ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਸੀ Nabha ਵਿਖੇ ਘੋੜਿਆਂ ਦੀ ਮੰਡੀ ਤੇ, ਜਿਹੜੀ ਲੱਗੀ ਹੋਈ ਸੀਗੀ। ਅੱਜ ਮੰਡੀ ਦਾ ਲਾਸਟ ਦਿਨ ਹੈ। ਸੋ ਅੱਜ ਤੁਹਾਨੂੰ ਜਿਹੜਾ ਬਲੌਗ ਦਿਖਾਉਣਾ ਹੈ, ਉਹ ਸਾਰੇ ਜਿਹੜੇ ਜਿੰਨੇ ਵੀ ਘੋੜੇ ਆ ਇੱਥੇ ਸੇਲ ਪਰਚੇਜ ਦੇ ਲਈ ਨੇ। ਤੁਸੀਂ ਕੋਈ ਵੀ ਜਿਹੜਾ ਘੋੜਿਆਂ ਦਾ ਸਮਾਨ ਹੈ, ਜਿਵੇਂ ਕਾਠੀਆਂ ਹੋ ਗਈਆਂ, ਲਗਾਮਾਂ ਹੋ ਗਈਆਂ ਜਾਂ ਹੋਰ ਵੀ ਕੋਈ ਕਿਸੇ ਕਿਸਮ ਦਾ ਜਿਹੜਾ ਸਮਾਨ ਹੈ ਘੋੜਿਆਂ ਦਾ, ਤੁਸੀਂ ਲੈ ਸਕਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਬਲੌਗ, ਆਓ ਚੱਲੀਏ। ਇਹ ਘੋੜਿਆਂ ਦਾ ਮਸਾਲਾ ਹੈ ਜੀ, ਜਿਹੜਾ ਘੋੜਿਆਂ ਦੇ ਲਈ ਵਰਤਿਆ ਜਾਂਦਾ ਸਪੈਸ਼ਲ। ਕਿਸੇ ਦਰਦ ਹੁੰਦਾ ਜਾਂ ਕੋਈ ਵੀ ਗੱਲਬਾਤ ਹੁੰਦੀ ਹੈ, ਘੋੜਿਆਂ ਦਾ ਮਸਾਲਾ ਉਹ ਮਿਲਦਾ ਹੈ ਨਾਭੇ ਮੰਡੀ ਦੇ ਵਿੱਚ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਮਿਲਾ ਰਹੇ ਹਾਂ ਜਿਹੜੀ ਨਾਭੇ ਦੇ ਵਿੱਚ ਮੰਡੀ ਲੱਗੀ ਹੈ ਘੋੜਿਆਂ ਦੀ, ਉੱਥੇ ਬਾਈ ਪਾਤੜਾਂ ਤੋਂ ਆਏ ਨੇ, ਜ਼ਿਲ੍ਹਾ ਸੰਗਰੂਰ ਹੈ। ਬਾਈਆਂ ਦਾ ਪਿੰਡ ਹੈਗਾ ਸ਼ਾਦੀਹਰੀ ਤੇ ਬਾਈ ਨੂੰ ਮਿਲਾਉਂਦੇ ਆ ਵੀ ਇਹਨਾਂ ਦਾ ਕਿਹੜਾ ਘੋੜਾ ਹੈ, ਕਿਹੜੀ ਬਲੱਡ ਲਾਈਨ ਹੈ। ਸੋ ਬਾਈ ਨਾਲ ਕਰਦੇ ਆ ਦੋ ਮਿੰਟ ਦੀਆਂ ਗੱਲਾਂ। ਦੱਸਿਓ ਬਾਈ ਜੀ, ਕਿਹੜਾ ਪਿੰਡ ਹੈ ਆਪਣਾ?
ਆਪਣਾ ਪਿੰਡ ਹੈਗਾ ਜੀ ਸ਼ਾਦੀ ਹਰੀ, ਪਾਤੜਾਂ ਸਾਈਡ ਹੈ ਜੀ। ਬਿੱਟੂ ਦਗਾਲ ਦੇ ਪਿੰਡ ਦੇ ਲਵੇ ਹੈ ਜੀ ਸਾਡਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਘੋੜਾ ਜੀ, ਇਹਦੇ ਫਾਦਰ ਦਾ ਨਾਮ ਜੀ ਵਿਜੇ ਰਾਜ ਹੈ, ਬਾਕਰਪੁਰ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਦਰ ਕਿਹੜੀ ਹੈ ਜੀ?
ਮਦਰ ਜੀ ਪਾਰਸ ਲਾਈਨ ਦੀ ਹੈ ਜੀ।
ਪਾਰਸ ਲਾਈਨ ਦੀ ਹੈ, ਠੀਕ ਹੈ ਜੀ। ਤੇ ਇਹ ਬਸ ਸ਼ੌਂਕ ਲਈ ਲੈ ਕੇ ਆਏ ਹੋ ਇੱਥੇ?
ਹਾਂਜੀ ਹਾਂਜੀ, ਦਿਖਾਉਣ ਲਈ ਲੈ ਕੇ ਆਏ ਤੇ ਸੇਲ ਵੀ ਕਰ ਦਾਂਗੇ ਚੰਗੇ।
ਠੀਕ ਹੈ ਜੀ, ਠੀਕ ਹੈ ਵੀਰੇ। ਚਲੋ, ਬਹੁਤ ਸੋਹਣਾ ਘੋੜਾ ਤੁਹਾਡਾ ਬਾਈ ਜੀ। ਤੇ ਸਾਰੇ ਪਰਿਵਾਰ ਹੀ ਆਪਣਾ ਜਿਹੜਾ ਨਾਲ ਹੈ ਬਾਈ?
ਹਾਂਜੀ ਹਾਂਜੀ।
ਠੀਕ ਹੈ ਬਾਈ, ਸ਼ੁਕਰੀਆ ਜੀ ਬਹੁਤ ਬਹੁਤ। ਤੇ ਇੱਥੇ ਜਿਹੜੀ ਘੋੜਿਆਂ ਦੀ ਤੇ ਬੱਕਰੀਆਂ ਵਗੈਰਾ ਦੀ ਮੰਡੀ ਲੱਗੀ ਹੋਈ ਹੈ, ਉਹਦੇ ਵਿੱਚ ਬਾਈ ਦਾ ਨਾ ਇੱਕ ਸ਼ੋਅ ਕਰਨ ਵਾਸਤੇ ਕੁੱਤਾ ਲੈ ਕੇ ਆਏ ਸੀਗਾ ਇੱਥੇ। ਤੇ ਬਾਈ ਇਹਦੇ ਬਾਰੇ ਜਾਣਕਾਰੀ ਦੇਗਾ ਆਪਾਂ ਨੂੰ।
ਨੌ ਮਹੀਨਿਆਂ ਦਾ ਬੱਚਾ ਜੀ।
ਅੱਛਾ।
ਬੱਗੇ ਦਾ ਪੁੱਤ ਹੈਗਾ।
ਠੀਕ ਹੈ ਜੀ।
ਗਾਮਾ ਨਾਮ ਹੈ ਇਹਦਾ।
ਤੇ ਇਹਦੀ ਬਾਈ ਬਰੀਡ ਦਾ ਨਾਮ ਕੀ ਹੈ ਅਸਲ 'ਚ?
ਪਾਕਿਸਤਾਨੀ ਬੁੱਲੀ ਬਾਈ।
ਪਾਕਿਸਤਾਨੀ ਬੁਲੀ ਹੈ ਜੀ।
ਇਹਦੇ ਦਾਦਾ ਹਨਾ, ਨਾਨਾ ਨਾਨੀ, ਦਾਦੀ ਸਾਰੇ ਪਾਕਿਸਤਾਨ ਇੰਪੋਰਟ ਨੇ।
ਠੀਕ ਹੈ ਜੀ।
ਤੇ ਸਪੈਸ਼ਲ ਫਾਈਟ ਲਈ ਹੈ ਇਹ ਬਲੱਡ।
ਠੀਕ ਹੈ ਜੀ।
ਇਹ ਜਿਹੜੇ ਨਾਲ ਬਾਈ ਜੀ ਆਏ ਨੇ, ਇਹ ਹੈਗੇ ਨੇ ਦਵਿੰਦਰ ਨਿਰਮਾਨ ਜੀ, ਪਿੰਡ ਇਹਨਾਂ ਦਾ ਪਹਾੜਪੁਰ ਹੈ, ਠੀਕ ਹੈ ਜੀ। ਤੇ ਇਹਨਾਂ ਦੇ ਵੀ ਜਿਹੜੀ ਘੋੜਿਆਂ ਦੇ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਦਾ ਬਾਈ ਦਾ ਨਾਮ ਹੈ। ਇਹ ਸੇਲ ਪਰਚੇਜ ਦਾ ਵੀ ਕੰਮ ਤੋਰਿਆ ਤੇ ਬਾਈ ਦਾ ਤੁਸੀਂ ਘਰ ਜਾ ਕੇ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜਾ ਸ਼ੌਕੀਨ ਹੈ ਘੋੜਿਆਂ ਦਾ ਇਹ। ਜਿਨ੍ਹਾਂ ਨੇ ਜਿਹੜੇ ਵੀ ਦੋਸਤਾਂ ਨੂੰ ਸ਼ੌਂਕ ਹੈ ਘੋੜਿਆਂ ਦਾ, ਤਾਂ ਉਹ ਬਾਈ ਨਾਲ ਸੰਪਰਕ ਕਰ ਸਕਦੇ ਨੇ। ਬਾਈ ਵੀ ਇੱਥੇ ਸ਼ੋਅ ਦੇ ਵਿੱਚ ਆਇਆ ਸੀਗਾ, ਤਾਂ ਬਾਈ ਨੂੰ ਮਿਲ ਕੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ। ਹਾਈਟ ਕਿੰਨੀ ਹੈ ਬਾਈ ਇਹਦੀ?
ਹਾਈਟ ਸੱਠ ਸੱਤ ਹੈ।
ਸੜਸਠ, ਠੀਕ ਹੈ ਜੀ। ਲਓ ਜੀ, ਨਾਭੇ ਘੋੜਿਆਂ ਦੀ ਮੰਡੀ ਤੇ ਆਏ ਸੀਗੇ, ਉੱਥੇ ਉਹਨੂੰ ਸਾਨੂੰ ਛੋਟਾ ਜਿਹਾ ਬੱਚਾ ਜਿਹੜਾ ਘੋੜਿਆਂ ਦਾ ਸ਼ੌਕੀਨ ਹੈ ਉਹ ਮਿਲਿਆ। ਤੇ ਬੱਚੇ ਨੇ ਦੇਖੋ ਕਿੰਨੀ ਸੋਹਣੀ ਜਿਹੜੀ ਛਟੀ ਲਈ ਹੋਈ ਹੈ, ਤੇ ਇਹ ਵੀ ਸ਼ੌਕੀਨ ਹੈ ਘੋੜਿਆਂ ਦਾ ਪੂਰਾ। ਤੇ ਦੱਸ ਵੀ, ਤੈਨੂੰ ਸ਼ੌਂਕ ਹੈ ਪੂਰਾ ਘੋੜਿਆਂ ਦਾ?
ਆ ਹਾਂਜੀ, ਮੈਨੂੰ ਸ਼ੌਕ ਹੈ ਉਹ ਚਲਾਉਣਾ, ਉਹਨਾਂ ਨੂੰ ਧਿਆਨ ਰੱਖਣਾ ਹੈ ਜੋ ਕੁਛ।
ਧਿਆਨ ਰੱਖਣਾ, ਹੋਰ ਸੇਵਾ ਵਗੈਰਾ ਕਰਦਾ ਘੋੜਿਆਂ ਦੀ?
ਅ, ਸੇਵਾ ਅੱਜ ਮੈਂ ਪਹਿਲੀ ਵਾਰੀ ਲੈਣਾ ਹੈ ਹਜੇ ਮੈਂ।
ਅੱਛਾ, ਠੀਕ ਹੈ। ਚੱਲ ਤੈਨੂੰ ਸ਼ੌਂਕ ਤਾਂ ਹੈਗਾ ਪੂਰਾ।
ਹਾਂਜੀ।
ਚੱਲ ਠੀਕ ਹੈ, ਬਹੁਤ ਵਧੀਆ, ਸ਼ਾਬਾਸ਼, ਲੱਗਿਆ ਰਹੇ ਕੰਮ ਤੇ, ਠੀਕ ਹੈ।
ਕੀ ਨਾਮ ਹੈ ਤੇਰਾ?
ਆਪੀ ਹੋਊਗਾ ਤਰੱਕੀਆਂ। ਨਾਮ ਕੀ ਹੈ ਤੇਰਾ?
ਗੁਰਦਾਸ।
ਗੁਰਦਾਸ।
ਠੀਕ ਹੈ, ਵੈਰੀ ਗੁੱਡ, ਬਹੁਤ ਸੋਹਣਾ ਨਾਮ ਹੈ ਤੇਰਾ ਯਾਰ।
ਕਿਹੜਾ ਪਿੰਡ ਆ ਆਪਣਾ?
ਮੇਰਾ ਦੌਨ ਕਲਾਂ।
ਡੌਨ ਪਟਿਆਲੇ ਦੇ ਕੋਲੇ ਹੈ ਜਿਹੜਾ।
ਹਾਂ, ਪਟਿਆਲੇ ਦੇ ਕੋ ਉਰੇ ਹੀ ਹੈ ਬਸ। ਹਾਂ, ਅੱਧਾ ਘੰਟਾ ਲੱਗ ਜਾਂਦਾ ਹੈ।
ਪੜ੍ਹਾਈ ਵੀ ਕਰਦਾ?
ਅ, ਪੜ੍ਹਾਈ ਹਾਂਜੀ, ਮੈਂ ਪ੍ਰਾਈਵੇਟ ਸਕੂਲ ਚ ਲੱਗਿਆ ਹੋਇਆ ਪਟਿਆਲਾ।
ਠੀਕ ਹੈ,
ਕਿਹਦੇ ਨਾਲ ਆਇਆ ਸੀ ਅੱਜ?
ਅੱਜ ਮੈਂ ਆਪਣੇ ਚਾਚੂ ਦੇ ਪਾਪਾ ਨਾਲ ਤੇ ਦੋ ਚਾਚੂ ਸੀ ਤੇ ਮੇਰਾ ਪਾਪਾ।
ਅੱਛਾ।
ਠੀਕ ਹੈ, ਸ਼ੌਂਕ ਨਾਲ ਆਇਆ ਘੋੜੇ ਦਾ ਹੈ। ਠੀਕ ਹੈ, ਵੈਰੀ ਗੁੱਡ। ਦੋਸਤੋ, ਤੁਹਾਨੂੰ ਜੇ ਇਹ ਬਲੌਗ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੇ ਬਲੌਗ।